ਯਾਦ ਆ ਕੋਟੇ ਕੋਟੇ ਪਾਣੀ ਚ ਰੈਲੀ ਕਰਨਾ ਆ ਜੀ ਅੱਜ ਇੱਕ ਸੌਲ ਸਮਸਤੇ ਆ ਗੱਲ ਹੀ ਸੌਲ ਬਸਸਿਆ ਕਹਿੰਦੇ ਸਭ ਅਸੀਂ ਵੇ ਜਿੱਥੇ ਆਇਆ ਸੀ ਉੱਥੇ ਤਾਂ ਕੋਟੇ ਕੋਟੇ ਸੀਗੀ ਜੀ ਦਾ ਆਪਣਾ ਪ੍ਰਾ ਹੈ ਤੇ ਬਹੁਤ ਗਰੀਮ ਕਰ ਝੋਟਿਆ ਆ ਮੁੰਡਾ ਨੇ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਸੌਲ ਤੋਂ ਇਹਨੂੰ ਮੈਂ ਕਿਹਾ ਵੀ ਕਾਲੀਆਂ ਬਲ ਮਾਨੀ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਦੀ ਹੈ ਤੇ ਐਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਦੱਸ ਦੋ ਫਿਰ ਬਾਈ ਮਾਨ ਸਾਹਿਬ ਨੂੰ ਵੀ ਜੈਤੋ ਕਿਹਦਾ ਸੋ ਮੋਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਿਹਾ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰਮੈਂ ਗੱਲ ਦੱਸਣੀ ਚਾਹੁੰਨਾ ਮੋਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸਿਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਕੋਈ ਕਾਨਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੋਂਾਂ ਦੀ ਜੈਤੋਂ ਹੁਣ ਅੱਛਾ ਜੈਤੋਂ ਤਾਂ ਪੜੀ ਐ ਹਾਂਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਜੈਤੋਂ ਕਿਹਦਾ ਹੈ ਜਿੰਦਾਬਾਦ ਜਿੰਦਾਬਾਦ ਹਾਂਜੀ ਹਾਂਜੀ ਕੋਈ ਯਾਦ ਆ ਕੋਟੇ ਕੋਟੇ ਪਾਣੀ ਚ ਰੈਲੀ ਕਰਨਾ ਆ ਜੀ ਹਾਂਜੀ ਕੱਲ ਦੀ ਸਾਰਪਸ ਮੱਸਿਆ ਕਹਿੰਦੇ ਸਭ ਅਸੀਂ ਦੇ ਜਿੱਤੇ ਆਇਆ ਸੀ ਉਹਦੇ ਤਾਂ ਘੁੱਟ ਘੁੱਟ ਸੀ ਤੇ ਬਹੁਤ ਜੀਤ ਆਪਣਾ ਕਰਾ ਹੈ ਤੇ ਬਹੁਤ ਕਰੀਮ ਕਰ ਝੋਟਿਆ ਆ ਮੁੰਡਾ ਮੈਂ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਫੜ ਤੇ ਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਮੈਂ ਜਲੰਧਰ ਆ ਸਭ ਤੋਂ ਜੀ ਠੀਕ ਹੈ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰੇ ਗਿਆ ਸੀਗਾ ਅਮਰਤਪਾਲ ਜੀ ਜੀ ਹੁਸ਼ਿਆਰਪੁਰ ਕੋਲੋਂ ਉਹਦਾ ਪਿੰਡ ਹੈ ਸੂਹੀ ਕੋਲੇ ਜੀ ਜੀ ਤੇ ਹੁਣ ਜਲੰਧਰ ਆ ਗਿਆ ਹੇ ਅੰਜੀ ਦਾ ਫੋਨ ਆਇਆ ਮੈਂ ਗਿਆ ਮੈਂ ਕਹ ਲੈਣਾ ਤੇ ਜੱਤ ਵਾਲੇ ਚੱਕਦੇ ਹੋ ਫਿਰ ਨਾਭਾ ਅੰਮ੍ਰਿਤਪਾਤ ਜਿੰਦਾਬਾਦ ਜਿੰਦਾਬਾਦ ਕਾਦੀ ਜਿੰਦਾਬਾਦ ਕੀ ਕੋਣ ਹੈ ਇਹ ਪਹਿਲਾ ਸ਼ਕਤੀ ਕੀ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ કોਣ ਹੈ ਦੱਸ ਦਿਓ ਜੀ ਇਹ ਭੈਣ ਜੀ ਦੱਸੋ ਤੁਸੀਂ ਜੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟ ਤੋਂ ਜੀ ਸੀਮਾ ਰਾਣੀ ਜੀ ਜ਼ਿਲ੍ਹਾ ਫਰੀਦਕੋਟ ਤੋਂ ਆ ਮੈਂ ਜਾਣਦਾ ਜਾਣਦਾ ਮੈਂ ਜਾਣਦਾ ਕੀ ਬਾਤ ਵਾਹ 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 ਪਾਸ ਤੁਹਾਡੀ ਤਰੱਕੀਆਂ ਨੇ ਜੀ ਤੁਹਾਡੀ ਨਾਲ ਆ ਤੁਹਾਡੇ ਵਾਂਗੂ ਆ ਤੇ ਇਹ ਖੜਾਂਗੇ ਤੇ ਬਸ ਹੁਣ ਇੱਕ ਬਾਕੀ ਮੈਂ ਆਉਂਗਾ ਜੀ ਕਰਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਚੱਤੋ ਕਿਆ ਬਾਤ ਥੈਂਕ ਯੂ ਸੋ ਮੱਚ ਮੋਲਕ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਜਿੱਥੇ ਮਰਜੀ ਕਾ ਦੇਓ ਹਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜਾ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਸਰ ਤੁਹਾਨੂੰ ਹੰਤਮ ਜਿੰਦਾਬਾਦ ਥੈਂਕ ਯੂ ਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਸਾਸਿਕਾ ਸਾਸਿਕਾ ਸਾਸਿਕਾ